ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ ਸੈਕਿੰਡ, ਪੰਜਾਬ ਦੇ ਮੇਲੇ ਤੇ ਤਿਉਹਾਰ ਦੇ ਪ੍ਰਸ਼ਨ ਉੱਤਰ। ਤੇ ਬੇਟਾ, ਇਹ ਲੈਸਨ ਦੇ 8 ਕੁਐਸਚਨ ਹੈ, ਜਿਹਦੇ ਵਿੱਚੋਂ ਜਿਹੜੇ 6 ਕੁਐਸਚਨ ਇਸ ਵੀਡੀਓ 'ਚ ਕਰਾਂਗੇ ਤੇ ਜਿਹੜੇ ਬਾਕੀ ਦੋ ਰਹਿਣਗੇ ਕੁਐਸਚਨ, ਲੌਂਗ ਕੁਐਸਚਨ, ਉਹਦੇ ਨਾਲ ਆਬਜੈਕਟਿਵ ਟਾਈਪ ਕੁਐਸਚਨ ਵੀ ਅਸੀਂ ਜਿਹੜੀ ਹੈ ਨਾ ਸੈਕਿੰਡ ਵੀਡੀਓ 'ਚ ਕਰਾਂਗੇ। ਠੀਕ ਹੈ ਬੇਟਾ? ਸਾਡਾ ਪਹਿਲਾ ਕੁਐਸਚਨ ਹੈ, ਮੇਲਿਆਂ ਦਾ ਕਿਸੇ ਜਾਤੀ ਲਈ ਕੀ ਮਹੱਤਵ ਹੁੰਦਾ ਹੈ? ਸਾਡਾ ਆਨਸਰ ਹੈ, ਕਿਸੇ ਜਾਤੀ ਦੀ ਸੰਸਕ੍ਰਿਤੀ ਦਾ ਅਸਲੀ ਰੂਪ ਅਤੇ ਜਾਣਕਾਰੀ ਮੇਲਿਆਂ ਤੋਂ ਮਿਲਦੀ ਹੈ। ਮੇਲਿਆਂ ਵਿੱਚ ਹੀ ਜਾਤੀ ਆਪਣੀ ਖੁੱਲ੍ਹ ਨੂੰ ਪੂਰੀ ਤਰ੍ਹਾਂ ਮਾਣਦੀ ਹੈ। ਖੁੱਲ੍ਹ ਨੂੰ ਪੂਰੀ ਤਰ੍ਹਾਂ ਮਾਣਨ ਦਾ ਮਤਲਬ ਹੈ ਕਿ ਜਦੋਂ ਮੇਲਾ ਲੱਗਦਾ ਤੇ ਹਰ ਇੱਕ ਇਨਸਾਨ ਦੇ ਇੱਕ ਅੰਦਰ ਦਾ ਮਨ ਦਾ ਚਾਅ ਹੁੰਦਾ ਤੇ ਉਸ ਚਾਅ ਨੂੰ ਉਹ ਪ੍ਰਗਟ ਕਰਦਾ ਤੇ ਇਸ ਵਾਸਤੇ ਉਹਨੂੰ ਕਿਸੇ ਦੂਸਰੇ ਬੰਦੇ ਦੀ ਇਜਾਜ਼ਤ ਨਹੀਂ ਲੈਣੀ ਪੈਂਦੀ। ਉਹ ਆਪਣੇ ਮਨ ਦੀ ਕਰਦਾ, ਆਪਣੇ ਮਨ ਦੀ ਪੂਰੀ ਖੁੱਲ੍ਹ ਨੂੰ ਯੂਜ਼ ਕਰਦਾ, ਠੀਕ ਹੈ, ਜਿਸ ਨਾਲ ਉਹਨਾਂ ਦੀ ਲੋਕ ਪ੍ਰਤਿਭਾ ਨਿਖਰਦੀ ਹੈ। ਮੰਨ ਲਓ ਕਿ ਕਿਸੇ ਨੂੰ ਕੁਸ਼ਤੀ ਖੇਲਣ ਦਾ ਸ਼ੌਂਕ ਹੈਗਾ, ਠੀਕ ਹੈ, ਤੇ ਮੇਲੇ ਵਿੱਚ ਅਕਸਰ ਇਹੋ ਜਿਹੀਆਂ ਚੀਜ਼ਾਂ ਖੇਲੀਆਂ ਜਾਂਦੀਆਂ ਨੇ, ਆਪਣੀ ਆਪਣੀ ਪ੍ਰਤਿਭਾ ਦਿਖਾਈ ਜਾਂਦੀ ਹੈ, ਜਿਹੜੇ ਇਨਸਾਨ ਦੇ ਵਿੱਚ ਹੁਨਰ ਹੁੰਦਾ, ਠੀਕ ਹੈ। ਉਹਨਾਂ ਦਾ ਕੀ ਹੁੰਦਾ ਕਿ ਲੋਕਾਂ ਦੀ ਪ੍ਰਤਿਭਾ ਸਾਹਮਣੇ ਆਉਂਦੀ, ਜਿਹੜਾ ਉਹਦੇ ਵਿੱਚ ਆਰਟ ਹੈ ਨਾ, ਉਹ ਨਿਖਰ ਕੇ ਆਉਂਦਾ, ਠੀਕ ਹੈ, ਅਤੇ ਉਹਨਾਂ ਦੇ ਚਰਿੱਤਰ ਦਾ ਨਿਰਮਾਣ ਹੁੰਦਾ। ਮੇਲੇ ਸਮੂਹਿਕ ਮਨ ਪਰਚਾਵੇ ਦਾ ਸਾਧਨ ਅਤੇ ਮੇਲ ਮਿਲਾਪ ਦਾ ਜ਼ਰੀਆ ਹੋਣ ਤੋਂ ਇਲਾਵਾ ਧਾਰਮਿਕ ਅਤੇ ਕਲਾਤਮਿਕ ਭਾਵਾਂ ਦੀ ਤ੍ਰਿਪਤੀ ਵੀ ਕਰਦਾ ਹੈ। ਕਹਿੰਦੇ ਕਿ ਜਿਹੜਾ ਮੇਲਾ ਹੈ, ਸਿਰਫ ਇੱਕ ਮੌਜ ਮਸਤੀ ਵਾਲੀ ਚੀਜ਼ ਨਹੀਂ ਹੈ, ਮੇਲ ਮਿਲਾਪ ਵਾਲੀ ਚੀਜ਼ ਨਹੀਂ ਹੈ, ਬਲਕਿ ਇਹਦੇ ਨਾਲ ਕੀ ਹੁੰਦਾ ਕਿ ਧਾਰਮਿਕ ਅਤੇ ਕਲਾਤਮਿਕ ਭਾਵਨਾਵਾਂ ਦੀ ਵੀ ਤ੍ਰਿਪਤੀ ਹੁੰਦੀ ਹੈ। ਤ੍ਰਿਪਤੀ ਦਾ ਮਤਲਬ ਹੈ ਕਿ ਬੰਦਾ ਸੈਟਿਸਫਾਈਡ ਹੋ ਜਾਂਦਾ ਵਾ, ਠੀਕ ਹੈ। ਇਹਨਾਂ ਵਿੱਚ ਜਾਤੀ ਦਾ ਸਮੁੱਚਾ ਮਨ ਇੱਕ ਤਾਲ ਹੋ ਕੇ ਨੱਚਦਾ ਹੈ ਅਤੇ ਇੱਕ ਸੁਰ ਹੋ ਕੇ ਗਾਉਂਦਾ ਹੈ। ਹੁਣ ਹੈਗਾ ਸਾਡਾ ਸੈਕਿੰਡ ਕੁਐਸਚਨ। ਕਹਿੰਦੇ ਕਿ ਮੇਲਾ ਬੀਜ ਰੂਪ ਵਿੱਚ ਪੰਜਾਬੀ ਚਰਿੱਤਰ ਵਿੱਚ ਸਮਾਇਆ ਹੋਇਆ ਹੈ, ਦੱਸੋ ਕਿਵੇਂ? ਜਿਸ ਤਰ੍ਹਾਂ ਇੱਕ ਦਰਖਤ ਹੈ, ਠੀਕ ਹੈ, ਉਹਦੇ ਵਾਸਤੇ ਹੀ ਬੀਜ ਪਾਉਂਦੇ ਆ ਤੇ ਫਿਰ ਉਹ ਦਰਖਤ ਬਣਦਾ, ਠੀਕ ਹੈ। ਇਸੇ ਤਰ੍ਹਾਂ ਕਹਿੰਦੇ ਕਿ ਜਦੋਂ ਇਨਸਾਨ ਪੈਦਾ ਹੁੰਦਾ ਹੈ, ਕਿ ਜਿਹੜਾ ਮੇਲਾ ਹੈ ਉਸ ਇਨਸਾਨ ਦੇ ਵਿੱਚ ਬੀਜ ਦਾ ਕੰਮ ਕਰਦਾ, ਕਿ ਜਮਾਂਦਰੂ ਉਹਦੇ ਵਿੱਚ ਇਹ ਬੀਜ ਪਾਇਆ ਜਾਂਦਾ ਹੈ ਕਿ ਜਿਹੜਾ ਮੇਲਾ ਉਹ ਕਰੈਕਟਰ ਦੇ ਵਿੱਚ ਸਮਾਇਆ ਹੋਇਆ ਹੁੰਦਾ ਹੈ। ਸਾਡਾ ਆਨਸਰ ਹੈ, ਇਹ ਬਿਲਕੁਲ ਠੀਕ ਹੈ ਕਿ ਮੇਲਾ ਬੀਜ ਰੂਪ ਵਿੱਚ ਪੰਜਾਬੀ ਚਰਿੱਤਰ ਵਿੱਚ ਸਮਾਇਆ ਹੋਇਆ ਹੈ। ਪੰਜਾਬੀਆਂ ਲਈ ਹਰ ਪਲ ਪੂਰਬ ਦਾ ਤਿਉਹਾਰ ਹੈ ਅਤੇ ਹਰ ਦਿਨ ਮੇਲਾ ਹੁੰਦਾ ਹੈ। ਇਸ ਕਰਕੇ ਹੀ ਦੂਜੇ ਪ੍ਰਾਂਤਾਂ ਦੇ ਲੋਕ ਕਹਿੰਦੇ ਹਨ ਕਿ ਪੰਜਾਬੀ ਦੁਨੀਆ ਵਿੱਚ ਮੇਲਾ ਮਨਾਉਣ ਹੀ ਆਏ ਹਨ। ਹੁਣ ਤੁਸੀਂ ਵੇਖੋ, ਕਿਸੇ ਵੀ ਕੰਟਰੀ ਨੂੰ ਵੇਖ ਲਓ, ਕੋਈ ਇੰਨੇ ਜ਼ਿਆਦਾ ਦਿਨ ਤਿਉਹਾਰ ਨਹੀਂ ਹੁੰਦੇ। ਹੁਣ ਆਪਣਾ ਪੰਜਾਬ ਹੈ, ਇਹਦੇ ਵਿੱਚ ਕੀ ਹੈ ਕਿ ਹਰ ਮਹੀਨੇ ਕੋਈ ਨਾ ਕੋਈ ਤਿਉਹਾਰ ਤੇ ਕੋਈ ਨਾ ਕੋਈ ਮੇਲਾ ਆਉਂਦਾ, ਠੀਕ ਹੈ। ਪੰਜਾਬੀ ਸੁਭਾਅ ਤੋਂ ਹੀ ਬਹੁਤ ਰੰਗੀਲੇ ਅਤੇ ਹਸਮੁਖ ਹੁੰਦੇ ਹਨ। ਇਸ ਲਈ ਜਿੱਥੇ ਸੱਤ ਅੱਠ ਪੰਜਾਬੀ ਇਕੱਠੇ ਹੋ ਜਾਣ, ਉੱਥੇ ਤੁਰਦਾ ਫਿਰਦਾ ਮੇਲਾ ਲੱਗ ਜਾਂਦਾ ਹੈ।
ਕਹਿੰਦੇ ਨੇ ਕਿ ਜਿਹੜੇ ਪੰਜਾਬੀ ਲੋਕ ਹੁੰਦੇ ਨੇ, ਜਲਦੀ ਫਰੈਂਕ ਹੋ ਜਾਂਦੇ ਨੇ, ਠੀਕ ਹੈ। ਸੱਤ ਅੱਠ ਪੰਜਾਬੀ ਲੋਕ ਇਕੱਠੇ ਹੋ ਜਾਣ ਤੇ ਉੱਥੇ ਆਟੋਮੈਟਿਕਲੀ ਮੇਲਾ ਜਿਹੜਾ ਸਟਾਰਟ ਹੋ ਜਾਂਦਾ, ਠੀਕ ਹੈ। ਪੰਜਾਬੀ ਜੀਵਨ ਵਿੱਚ ਮੇਲਿਆਂ ਤੇ ਤਿਉਹਾਰਾਂ ਦਾ ਸਿਲਸਿਲਾ ਸਾਲ ਦੇ ਸ਼ੁਰੂ ਹੋਣ ਤੋਂ ਲੈ ਕੇ ਅੰਤ ਤੱਕ ਚੱਲਦਾ ਰਹਿੰਦਾ ਹੈ। ਕੋਈ ਵੀ ਮਹੀਨਾ ਅਜਿਹਾ ਨਹੀਂ ਜਿਸ ਵਿੱਚ ਦੋ ਤਿੰਨ ਮੇਲੇ ਜਾਂ ਤਿਉਹਾਰ ਨਾ ਆਉਂਦੇ ਹੋਣ। ਹੁਣ ਕਈ ਮੇਲੇ ਜਾਂ ਕਈ ਤਿਉਹਾਰ ਹੈ ਜਿਨ੍ਹਾਂ ਦਾ ਸਾਨੂੰ ਪਤਾ ਵੀ ਨਹੀਂ ਹੁੰਦਾ, ਠੀਕ ਹੈ। ਜਿਨ੍ਹਾਂ ਵਿੱਚ ਹਰ ਪੰਜਾਬੀ ਮਨੁੱਖ ਜੀਵਨ ਦੀ ਖੁੱਲ੍ਹ ਮਾਣਦਾ ਹੈ ਅਤੇ ਉਹਨਾਂ ਨੂੰ ਮਾਨਸਿਕ ਤ੍ਰਿਪਤੀ ਹੁੰਦੀ ਹੈ। ਮਾਨਸਿਕ ਤ੍ਰਿਪਤੀ ਮਤਲਬ ਉਹਨਾਂ ਦਾ ਮਨ ਜਿਹੜਾ ਹੈ ਨਾ, ਉਹ ਵੀ ਸ਼ਾਂਤ ਹੋ ਜਾਂਦਾ। ਮੇਲਾ ਅਜਿਹਾ ਇਕੱਠ ਹੈ ਜਿਸ ਵਿੱਚ ਸਭ ਲਾੜੇ ਬਣ ਕੇ ਫਿਰਦੇ ਹਨ ਤੇ ਬਰਾਤੀ ਕੋਈ ਨਹੀਂ ਹੁੰਦਾ। ਲਾੜੇ ਬਣ ਕੇ ਫਿਰਨਾ ਤੋਂ ਮਤਲਬ ਹੈ ਕਿ ਬਹੁਤ ਹੀ ਹਾਰ ਸ਼ਿੰਗਾਰ, ਜਿਸ ਤਰ੍ਹਾਂ ਇੱਕ ਲਾੜਾ ਆਪਣੀ ਬਰਾਤ ਵਿੱਚ ਸਭ ਤੋਂ ਜ਼ਿਆਦਾ ਸੋਹਣਾ ਲੱਗਦਾ ਹੈ। ਤੇ ਕਹਿੰਦਾ ਮੇਲਾ ਇੱਕ ਇਹੋ ਜਿਹਾ ਕਿ ਜਿਹਦੇ ਵਿੱਚ ਹਰ ਪਰਸਨ ਸੋਹਣਾ ਲੱਗਦਾ, ਹਰ ਪਰਸਨ ਜਿਹੜਾ ਸਜਿਆ ਹੁੰਦਾ ਵਾ, ਉਹਦਾ ਕੰਪੈਰੀਜ਼ਨ ਲਾੜੇ ਨਾਲ ਕੀਤਾ। ਪਰ ਕਹਿੰਦੇ ਨੇ ਕਿ ਮੇਲੇ ਵਿੱਚ ਸਾਰੇ ਲਾੜੇ ਨੇ, ਕਹਿਣ ਦਾ ਮਤਲਬ ਸਾਰੇ ਬਹੁਤ ਬਹੁਤ ਅੱਛੇ ਅੱਛੇ ਕੱਪੜੇ ਪਾ ਕੇ ਆਉਂਦੇ ਨੇ, ਸੱਜ ਸਵਰ ਕੇ ਆਉਂਦੇ ਨੇ ਤੇ ਸਾਰੇ ਲਾੜੇ ਨੇ, ਪਰ ਇਹਨਾਂ ਦੇ ਵਿੱਚ ਕੀ ਹੈ, ਬਰਾਤੀ ਕੋਈ ਵੀ ਨਹੀਂ ਹੁੰਦਾ, ਠੀਕ ਹੈ। ਇਸੇ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਮੇਲਾ ਬੀਜ ਰੂਪ ਵਿੱਚ ਹੀ ਪੰਜਾਬੀ ਚਰਿੱਤਰ ਵਿੱਚ ਸਮਾਇਆ ਹੈ, ਠੀਕ ਹੈ ਬੇਟਾ ਜੀ। ਕੁਐਸਚਨ ਨੰਬਰ 3 ਹੈ, ਕਹਿੰਦੇ ਕਿ ਪੰਜਾਬ ਦੇ ਮੇਲਿਆਂ ਵਿੱਚ ਕਿਹੜੀ ਕਿਹੜੀ ਵਿਸ਼ੇਸ਼ਤਾ ਹੈ? ਹੁਣ ਇਹਦੀ ਵਿਸ਼ੇਸ਼ਤਾ ਦੱਸਣੀ ਆ, ਪੰਜਾਬ ਦੇ ਮੇਲਿਆਂ ਵਿੱਚ ਕੀ ਕੀ ਹੁੰਦਾ, ਇਹਨੂੰ ਕਿਉਂ ਵਿਸ਼ੇਸ਼ ਸਮਝਿਆ ਜਾਂਦਾ ਹੈ? ਸਾਡਾ ਆਨਸਰ ਹੈ, ਪੰਜਾਬ ਦੇ ਹਰ ਮੇਲੇ ਦੀ ਆਪਣੀ ਵਿਸ਼ੇਸ਼ ਤੇ ਵੱਖਰੀ ਸ਼ਖਸੀਅਤ, ਰੰਗ ਤੇ ਚਰਿੱਤਰ ਹੁੰਦਾ ਹੈ। ਹਾਂਜੀ, ਹੁਣ ਵੇਖੋ ਦੀਵਾਲੀ ਆ ਗਈ ਹੈ, ਠੀਕ ਹੈ। ਦੀਵਾਲੀ ਵਾਲੇ ਜਦੋਂ ਫੈਸਟੀਵਲ ਆਉਂਦਾ, ਅਸੀਂ ਸਭ ਦੀਵੇ ਜਗਾਉਂਦੇ ਹਾਂ, ਠੀਕ ਹੈ, ਲਾਈਟਾਂ ਵਗੈਰਾ ਲਗਾਉਂਦੇ ਹਾਂ ਜਾਂ ਬੜੀ ਸਜਾਵਟ ਘਰਾਂ ਦੀ ਕਰਦੇ ਹਾਂ, ਠੀਕ ਹੈ। ਇਹ ਹੈਗੀ ਦੀਵਾਲੀ ਦੀ, ਠੀਕ ਹੈ। ਜਦੋਂ ਬਸੰਤ ਆਉਂਦੀ ਹੈ ਤਾਂ ਬਸੰਤ ਵਿੱਚ ਕੀ ਕਰਦੇ ਹਾਂ ਅਸੀਂ? ਯੈਲੋ ਕੱਪੜੇ ਪਾਉਂਦੇ ਹਾਂ, ਠੀਕ ਹੈ, ਔਰ ਯੈਲੋ ਕੁਛ ਖਾਣਾ ਪਸੰਦ ਕਰਦੇ ਹਾਂ, ਠੀਕ ਹੈ। ਇਸ ਤਰ੍ਹਾਂ ਕਿ ਹਰ ਇੱਕ ਮੇਲੇ ਦੀ ਇੱਕ ਵਿਸ਼ੇਸ਼ ਤੇ ਵੱਖਰੀ ਸ਼ਖਸੀਅਤ ਹੁੰਦੀ ਹੈ, ਠੀਕ ਹੈ। ਇਹਨਾਂ ਦੀ ਬਹੁ ਰੰਗਤਾ ਵਿੱਚ ਪੰਜਾਬੀਆਂ ਦੀ ਬਹੁਮੁਖੀ ਜ਼ਿੰਦਗੀ ਨੂੰ ਵੇਖਿਆ ਜਾ ਸਕਦਾ ਹੈ। ਪੰਜਾਬ ਦੇ ਮੇਲੇ ਦਾ ਹਰ ਦ੍ਰਿਸ਼ ਮਨ ਨੂੰ ਮੋਹ ਲੈਣ ਵਾਲਾ, ਲੁਭਾਉਣ ਵਾਲਾ ਅਤੇ ਸੱਭਿਆਚਾਰ ਨੂੰ ਦਰਸਾਉਣ ਵਾਲਾ ਹੁੰਦਾ ਹੈ। ਪੰਜਾਬ ਦੇ ਹਰ ਮੇਲੇ ਵਿੱਚ ਬਾਜ਼ਾਰਾਂ ਦੀ ਰੌਣਕ ਵੇਖਣ ਵਾਲੀ ਹੁੰਦੀ ਹੈ। ਹੁਣ ਵੇਖੋ ਬਾਜ਼ਾਰ ਕਿੰਨੇ ਸਜੇ ਹੁੰਦੇ ਨੇ। ਦੀਵਾਲੀ ਹੈ, ਦੀਵਾਲੀ ਵਿੱਚ ਕੀ ਹੁੰਦਾ, ਇੰਨਾ ਲੋਕੀ ਸ਼ਾਪਿੰਗ ਕਰਦੇ ਨੇ, ਹਰ ਮਤਲਬ ਡਿਸਕਾਊਂਟ ਇੰਨੇ ਇੰਨੇ ਦੁਕਾਨਾਂ ਵਾਲੇ ਲਗਾ ਹਟਦੇ ਨੇ ਕਿ ਹਰ ਇੱਕ ਪਰਸਨ ਦਾ ਮਨ ਕਰਦਾ ਕਿ ਅਸੀਂ ਆਹ ਚੀਜ਼ਾਂ ਖਰੀਦ ਲਈਏ, ਠੀਕ ਹੈ। ਤੇ ਦੀਵਾਲੀ ਵਾਲੇ ਦਿਨ ਕੀ ਕੀਤਾ ਜਾਂਦਾ ਕਿ ਕੋਈ ਨਾ ਕੋਈ ਬਰਤਨ ਜਿਹੜਾ ਖਰੀਦਣਾ ਸ਼ੁਭ ਮੰਨਿਆ ਜਾਂਦਾ, ਠੀਕ ਹੈ। ਇਸੇ ਤਰ੍ਹਾਂ ਹਰ ਮੇਲੇ ਦੇ, ਹਰ ਤਿਉਹਾਰ ਦੇ ਆਪਣੇ ਆਪਣੇ ਮਤਲਬ ਸਾਡੇ ਲੋਕਾਂ ਦੇ ਵਿਚਾਰ ਨੇ, ਠੀਕ ਹੈ। ਪੰਜਾਬ ਦੇ ਹਰ ਮੇਲੇ ਵਿੱਚ ਬਾਜ਼ਾਰਾਂ ਦੀ ਰੌਣਕ ਵੇਖਣ ਵਾਲੀ ਹੁੰਦੀ ਹੈ। ਸਾਰੇ ਬਾਜ਼ਾਰ ਦੁਲਹਨ ਵਾਂਗ ਸਜੇ ਹੁੰਦੇ ਹਨ ਤੇ ਕਈ ਸਮਾਨਾਂ ਨਾਲ ਭਰੇ ਹੁੰਦੇ ਹਨ, ਕਿਉਂਕਿ ਪੰਜਾਬੀ ਹਰ ਮੇਲੇ ਵਿੱਚ ਕੁਝ ਨਾ ਕੁਝ ਖਰੀਦ ਕੇ ਲੈ ਆਉਣਾ ਸ਼ੁਭ ਮੰਨਦੇ ਹਨ। ਮੇਲਿਆਂ ਸਮੇਂ ਬਾਜ਼ਾਰ ਵਿੱਚ ਖਾਣ ਪੀਣ, ਸ਼ਿੰਗਾਰ, ਖਿਡੌਣੇ ਤੇ ਦਿਲ ਪਰਚਾਵੇ ਦੀਆਂ ਵੰਨ ਸੁਵੰਨੀਆਂ ਦੁਕਾਨਾਂ ਉੱਭਰ ਆਉਂਦੀਆਂ ਹਨ, ਠੀਕ ਹੈ ਬੇਟਾ ਜੀ। ਹੁਣ ਹੈਗਾ ਸਾਡਾ ਫੋਰ ਕੁਐਸਚਨ, ਕਹਿੰਦੇ ਕਿ ਪੰਜਾਬ ਦੇ ਮੌਸਮੀ ਮੇਲੇ ਕਿਹੜੇ ਕਿਹੜੇ ਹਨ? ਇਹਨਾਂ ਵਿੱਚੋਂ ਕਿਸੇ ਇੱਕ ਮੇਲੇ ਬਾਰੇ ਸੰਖੇਪ ਵਿੱਚ ਲਿਖੋ।
ਇਹਦੇ ਵਿੱਚ ਹੈਗਾ ਕਿ ਬਸੰਤ ਪੰਚਮੀ, ਹੋਲਾ ਮਹੱਲਾ, ਹੋਲੀ, ਵਿਸਾਖੀ ਤੇ ਤੀਆਂ ਆਦਿ ਪੰਜਾਬ ਦੇ ਮੁੱਖ ਮੌਸਮੀ ਮੇਲੇ ਹਨ। ਇਹਨਾਂ ਵਿੱਚ ਬਸੰਤ ਪੰਚਮੀ ਦਾ ਮੇਲਾ ਬਸੰਤ ਦੀ ਸੁਹਾਵਣੀ ਰੁੱਤ ਆਰੰਭ ਹੋਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ। ਇਸ ਦਿਨ ਥਾਂ-ਥਾਂ ਤੇ ਨਿੱਕੇ ਤੇ ਵੱਡੇ ਮੇਲੇ ਲੱਗਦੇ ਹਨ। ਬਸੰਤ ਦੇ ਮੇਲੇ ਵਿੱਚ ਲੋਕ ਬਸੰਤੀ ਕੱਪੜੇ ਪਾਉਂਦੇ ਹਨ ਤੇ ਬਸੰਤੀ ਹਲਵਾ ਖਾਂਦੇ ਹਨ। ਠੀਕ ਹੈ। ਪੰਜਾਬ ਵਿੱਚ ਪਟਿਆਲਾ ਤੇ ਛੇਹਰਟੇ ਦੀ ਬਸੰਤ ਪੰਚਮੀ ਬਹੁਤ ਪ੍ਰਸਿੱਧ ਹੈ। ਵੰਡ ਤੋਂ ਪਹਿਲਾਂ ਹਕੀਕਤ ਰਾਏ ਧਰਮੀ ਦੀ ਸਮਾਧ ਤੇ ਬੜਾ ਭਾਰੀ ਮੇਲਾ ਲੱਗਦਾ ਸੀ। ਭਾਰੀ ਮੇਲੇ ਤੋਂ ਭਾਵ ਬਹੁਤ ਵੱਡਾ ਮੇਲਾ ਲੱਗਦਾ ਸੀ। ਠੀਕ ਹੈ ਬੇਟਾ ਜੀ। ਸਾਡਾ ਹੈਗਾ ਫਿਫਥ ਕੁਐਸਚਨ। ਕਹਿੰਦੇ ਨੇ ਕਿ ਪ੍ਰਾਚੀਨ ਕਾਲ ਤੋਂ ਚਲੀ ਆ ਰਹੀ ਸਰਪ ਪੂਜਾ ਨਾਲ ਸੰਬੰਧਿਤ ਕਿਹੜੇ-ਕਿਹੜੇ ਮੇਲੇ ਹਨ? ਸਰਪ ਪੂਜਾ ਦਾ ਮਤਲਬ ਕਿ ਜਦੋਂ ਸੱਪਾਂ ਦੀ ਪੂਜਾ ਕੀਤੀ ਜਾਂਦੀ ਹੈ। ਇਹਨਾਂ ਵਿੱਚੋਂ ਕਿਸੇ ਇੱਕ ਮੇਲੇ ਦਾ ਵਰਣਨ ਕਰੋ। ਸਾਡਾ ਆਨਸਰ ਹੈ, ਪ੍ਰਾਚੀਨ ਕਾਲ ਤੋਂ ਚਲੀ ਆ ਰਹੀ ਸਰਪ ਪੂਜਾ ਨਾਲ ਬਹੁਤ ਸਾਰੇ ਮੇਲੇ ਸੰਬੰਧਿਤ ਹਨ। ਪਹਿਲੇ ਸਮੇਂ ਵਿੱਚ ਕਿਸਾਨ ਪੈਲੀ ਨੂੰ ਵਾਹੁਣ, ਬੀਜਣ, ਵੱਢਣ ਤੋਂ ਪਹਿਲਾਂ ਨਾਗ ਦੀ ਪੂਜਾ ਕਰਦੇ ਸਨ ਅਤੇ ਇਹਨਾਂ ਦਿਨੀਂ ਖੇਤਾਂ ਵਿੱਚ ਵੀ ਮੇਲੇ ਲੱਗਦੇ ਹੁੰਦੇ ਸਨ। ਹੁਣ ਵੇਖੋ, ਜਿਹੜਾ ਸਰਪ ਪੂਜਾ, ਇਹਦਾ ਮਤਲਬ ਕਿ ਖੇਤਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸਨੇਕ ਵਗੈਰਾ, ਸੱਪ ਵਗੈਰਾ ਹੁੰਦੇ ਨੇ ਤੇ ਕਿਸਾਨ ਲੋਕ ਕੀ ਕਰਦੇ ਨੇ ਕਿ ਆਪਣੀ ਪੈਲੀ ਨੂੰ ਵਾਹੁਣ ਵਾਸਤੇ, ਬੀਜਣ ਵਾਸਤੇ ਜਾਂ ਵੱਢਣ ਵਾਸਤੇ ਸਭ ਤੋਂ ਪਹਿਲਾਂ ਸੱਪਾਂ ਦੀ ਪੂਜਾ ਕਰਦੇ ਨੇ। ਠੀਕ ਹੈ। ਪੰਜਾ ਸਾਹਿਬ ਦੇ ਚਸ਼ਮੇ ਨੂੰ ਨਾਗਾਂ ਨਾਲ ਸੰਬੰਧਿਤ ਮੰਨਿਆ ਜਾਂਦਾ ਹੈ, ਜਿੱਥੇ ਪ੍ਰਾਚੀਨ ਕਾਲ ਵਿੱਚ ਲੋਕ ਮੀਂਹ ਲਈ ਪ੍ਰਾਰਥਨਾ ਕਰਦੇ ਸਨ। ਮੁਸਲਮਾਨੀ ਰਾਜ ਤੋਂ ਪਹਿਲਾਂ ਇੱਥੇ ਬਹੁਤ ਵੱਡਾ ਮੇਲਾ ਲੱਗਦਾ ਹੁੰਦਾ ਸੀ। ਇਹਨਾਂ ਮੇਲਿਆਂ ਨੂੰ ਨਾਗ ਮਾਹ ਕਿਹਾ ਜਾਂਦਾ ਸੀ। ਪੰਜਾਬ ਵਿੱਚ ਮੂਲ ਰੂਪ ਵਿੱਚ ਗੁੱਗੇ ਦੀ ਪੂਜਾ ਸਰਪ ਪੂਜਾ ਦਾ ਹੀ ਸੁਧਰਿਆ ਰੂਪ ਹੈ। ਪੰਜਾਬ ਵਿੱਚ ਗੁੱਗੇ ਦੀ ਪੂਜਾ ਨਾਲ ਸੰਬੰਧਿਤ ਸਭ ਤੋਂ ਭਾਰੀ ਮੇਲਾ ਛਪਾੜ ਵਿੱਚ ਭਾਦਰੋਂ ਸੁਦੀ 14 ਨੂੰ ਲੱਗਦਾ ਹੈ। ਇੱਥੇ ਪਿੰਡ ਦੀ ਦੱਖਣੀ ਗੁੱਠੇ, ਗੁੱਠੇ ਮਤਲਬ ਕਿਨਾਰੇ, ਗੁੱਗੇ ਪੀਰ ਦੀ ਮਾੜੀ ਹੈ, ਜਿਸ ਦੀ ਗੁੱਗੇ ਦੇ ਭਗਤਾਂ ਨੇ ਰਾਜਸਥਾਨ ਦੀ ਕਿਸੇ ਮਾੜੀ ਤੋਂ ਮਿੱਟੀ ਲੈ ਕੇ 1890 ਬਿਕਰਮੀ ਵਿੱਚ ਸਥਾਪਨਾ ਕੀਤੀ ਸੀ ਤੇ ਉਦੋਂ ਤੋਂ ਹੀ ਇਹ ਮੇਲਾ ਬੜੀ ਧੂਮਧਾਮ ਨਾਲ ਲੱਗਦਾ ਹੈ। ਕਿੱਥੇ ਲੱਗਦਾ ਹੈ? ਛਪਾੜ ਦੇ ਵਿੱਚ, ਠੀਕ ਹੈ। ਕਿੱਥੋਂ ਮਿੱਟੀ ਲਈ ਸੀ? ਰਾਜਸਥਾਨ ਦੀ ਮਾੜੀ ਵਿੱਚ, ਠੀਕ ਹੈ। ਨੰਬਰ 6, ਦੇਵੀ ਮਾਤਾ ਦੇ ਮੇਲਿਆਂ ਦਾ ਪਿਛੋਕੜ ਕੀ ਹੈ? ਦੇਵੀ ਮਾਤਾ ਨਾਲ ਸੰਬੰਧਿਤ ਕਿਸੇ ਇੱਕ ਮੇਲੇ ਬਾਰੇ ਸੰਖੇਪ ਵਿੱਚ ਨੋਟ ਲਿਖੋ। ਸਾਡਾ ਆਨਸਰ ਕੀ ਹੈ? ਦੇਵੀ ਮਾਤਾ ਦੇ ਮੇਲੇ ਦੇਵੀ ਮਾਤਾ ਨੂੰ ਖੁਸ਼ ਕਰਨ ਲਈ ਲੱਗਦੇ ਹਨ। ਦੇਵੀ ਮਾਤਾ ਦੀ ਪੂਜਾ ਆਰੰਭਿਕ ਕਾਲ ਤੋਂ ਚਲੀ ਆ ਰਹੀ ਹੈ। ਹੜੱਪਾ ਅਤੇ ਮੋਹਿੰਜੋਦੜੋ ਦੀ ਖੁਦਾਈ ਤੋਂ ਮਿਲੀਆਂ ਮੂਰਤੀਆਂ ਤੋਂ ਦੇਵੀ ਮਾਤਾ ਦੀ ਪੂਜਾ ਦੇ ਪੁਰਾਤਨ ਪ੍ਰਮਾਣ ਮਿਲਦੇ ਹਨ, ਕਹਿੰਦੇ ਪ੍ਰੂਫ ਮਿਲਦੇ ਨੇ। ਹੜੱਪਾ ਤੇ ਮੋਹਿੰਜੋਦੜੋ ਦੇ ਸਮੇਂ ਵੀ ਲੋਕ ਦੇਵੀ ਮਾਤਾ ਦੀ ਪੂਜਾ ਕਰਦੇ ਸਨ। ਇਹ ਮੇਲੇ ਦੇਵੀ ਮਾਤਾ ਦੇ ਪ੍ਰਕੋਪ, ਪ੍ਰਕੋਪ ਮਤਲਬ ਗੁੱਸਾ, ਤੋਂ ਬਚਣ ਲਈ ਅਤੇ ਉਸ ਨੂੰ ਖੁਸ਼ ਕਰਨ ਲਈ ਲੱਗਦੇ ਹਨ।
ਅੱਗੇ ਹੈਗੇ ਸਾਂਝੀ ਦੇਵੀ ਦੀ ਪੂਜਾ। ਸਾਂਝੀ ਦੇਵੀ ਦੀ ਪੂਜਾ ਕਰਨ ਲਈ ਪਹਿਲੇ ਨਰਾਤੇ ਨੂੰ ਗੋਹੇ ਵਿੱਚ ਮਿੱਟੀ ਗੁੰਨ੍ਹ ਕੇ ਘਰ ਦੀ ਕਿਸੇ ਕੰਧ ਉੱਤੇ ਸਾਂਝੀ ਮਾਈ ਦੀ ਮੂਰਤੀ ਬਣਾਈ ਜਾਂਦੀ ਹੈ। ਉਸ ਨੂੰ ਫੁੱਲਾਂ, ਕੌਡੀਆਂ, ਮੋਤੀਆਂ ਤੇ ਗਹਿਣਿਆਂ ਨਾਲ ਸਜਾਇਆ ਜਾਂਦਾ ਹੈ। ਮੂਰਤੀ ਵਿੱਚ ਇੱਕ ਪਾਸੇ ਚੰਨ, ਬੇਟਾ ਚੰਨ ਦੋ ਵਾਰੀ ਲਿਖਿਆ ਗਿਆ, ਤੁਸੀਂ ਇੱਕ ਵਾਰੀ ਲਿਖਣਾ, ਬਾਈ ਮਿਸਟੇਕ ਲਿਖਿਆ ਗਿਆ। ਇੱਕ ਪਾਸੇ ਚੰਨ ਚੜ੍ਹਦਾ ਤੇ ਦੂਜੇ ਪਾਸੇ ਡੁੱਬਿਆ ਵਿਖਾਇਆ ਜਾਂਦਾ ਹੈ। ਕਈ ਘਰਾਂ ਵਿੱਚ ਸਾਂਝੀ ਦੇਵੀ ਦੀ ਮੂਰਤੀ ਦੀ ਥਾਂ ਉਸ ਦਾ ਚਿੱਤਰ ਹੀ ਬਣਾਇਆ ਜਾਂਦਾ ਹੈ ਤੇ ਹਰ ਸਵੇਰ ਅਤੇ ਸ਼ਾਮ ਨੂੰ ਉਸ ਅੱਗੇ ਬੈਠ ਕੇ ਪੂਜਾ ਕੀਤੀ ਜਾਂਦੀ ਹੈ। ਦੁਸਹਿਰੇ ਵਾਲੇ ਦਿਨ ਸਰਗੀ ਵੇਲੇ ਸਾਂਝੀ ਦੇਵੀ ਦੀ ਮੂਰਤੀ ਨੂੰ ਕਿਸੇ ਟੋਭੇ ਜਾਂ ਨਦੀ ਨਾਲੇ ਵਿੱਚ ਜਲ ਪ੍ਰਵਾਨ ਕਰ ਦਿੱਤਾ ਜਾਂਦਾ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਅਸੀਂ ਸੈਕਿੰਡ ਲੇਖ ਦੇ 6 ਕੁਐਸਚਨ ਕੰਪਲੀਟ ਕਰ ਲਏ। ਬੇਟਾ, ਬਹੁਤ ਹੀ ਈਜ਼ੀ ਲੈਂਗੁਏਜ ਵਿੱਚ ਲਿਖਿਆ ਹੈ, ਕਿਉਂਕਿ ਗਾਈਡ ਵਿੱਚ ਬਹੁਤ ਟਫ ਹੈ ਤੇ ਬੁੱਕ ਦਾ ਤੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ ਕਿ ਨਾਰਮਲੀ ਸਮਝ ਨਹੀਂ ਆਉਂਦਾ। ਠੀਕ ਹੈ, ਤੁਸੀਂ ਇਹ ਕੁਐਸਚਨ ਜ਼ਰੂਰ ਕਰ ਲੈਣਾ। ਤੇ ਬੇਟਾ, ਜੇ ਤੁਹਾਨੂੰ ਮੇਰੇ ਪੜ੍ਹਾਉਣ ਦਾ ਤਰੀਕਾ ਅੱਛਾ ਲੱਗਦਾ ਹੈ ਤੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲਦਾ ਰਹੇ ਤੇ ਮੈਂ ਤੁਹਾਨੂੰ ਵਧੀਆ ਤੋਂ ਵਧੀਆ ਪੜ੍ਹਾਉਂਦੀ ਰਵਾਂ। ਠੀਕ ਹੈ ਬੇਟਾ, ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.